ਦਾਤਿਆਂ ਦੀ ਜੀ, ਸਾਰਿਆਂ ਨੂੰ ਜੈ ਦਾਤਿਆਂ ਦੀ। ਮੇਰੇ ਸੂਝਵਾਨ ਭਰਾ, ਮੇਰੇ ਲਾਡੀ ਬਾਈ ਜੀ, ਲੰਬੜਦਾਰ ਬਿੱਟੂ ਵਿਆਸ ਜੀ, ਜੱਸੀ ਪ੍ਰਧਾਨ ਜੀ, ਕੁਲਵਿੰਦਰ ਜੀ, ਨੀਲਾ ਜੀ, ਜੋਤਾ ਜੀ, ਹੋਰ ਮੇਰੇ ਭਰਾ ਖੜ੍ਹੇ ਆ ਜੀ। 19 ਮਾਰਚ ਨੂੰ ਸ਼ਾਮ ਨੂੰ ਜੱਸਾ ਫਤਿਹਪੁਰੀਆ ਜੀ, ਹੋਰ ਕਵਾਲ ਜੀ ਸਾਡੇ ਨਕਲਾਂ ਹੋਣਗੀਆਂ ਜੀ, ਲੰਗਰ ਚੱਲੂਗਾ ਜੀ। 20 ਨੂੰ ਨਿਸ਼ਾਨ ਸਾਹਿਬ ਚੜ੍ਹੂਗੇ ਜੀ, ਮਹਿਫਲਾਂ ਹੋਣਗੀਆਂ, ਦੀਪ ਖਾਨ ਕਲਾਕਾਰ 3 ਵਜੇ ਲੱਗੂਗਾ ਜੀ। ਉਸ ਤੋਂ ਬਾਅਦ ਸ਼ਾਮ ਨੂੰ ਠੀਕ 9 ਕੁ ਵਜੇ ਰਾਤ ਨੂੰ ਨਕਲਾਂ ਸ਼ੁਰੂ ਹੋਣਗੀਆਂ ਜੀ। 21 ਨੂੰ 1 ਵਜੇ ਦੁਪਹਿਰ ਨੂੰ ਛਿੰਝ ਦੀ ਰਸਮ ਜਿਹੜੀ ਆ, ਉਹ ਪਿੰਡ ਪੱਧਰ ਤੋਂ ਸਾਡੇ ਪੰਚਾਇਤ ਮੈਂਬਰ ਜੀ ਕਰਾਉਂਗੇ ਜੀ। ਉਹਦੇ ਵਿੱਚ ਭਲਵਾਨ ਪ੍ਰਿਤਪਾਲ ਜੀ, ਅਸੀਂ ਲੁਧਿਆਣਾ ਜੀ, ਇਹਨਾਂ ਦੇ ਵਿੱਚ ਇਨਾਮ ਝੰਡੀ ਦਾ ਮੋਟਰਸਾਈਕਲ ਹੈ ਜੀ, ਹਾਰਨ ਵਾਲੇ ਜਿਹੜਾ ਨਾਲ ਉਹਦਾ 50,000 ਰੁਪਈਆ ਜੀ, ਤੇ ਹੋਰ ਮੇਰੇ ਵੀਰਾਂ ਨੂੰ ਗੋਰਜੂਆ ਚਾਂਦੀ ਦਾ 7 ਕਿੱਲੋ ਦਾ ਜੀ। ਉਹ ਤੋਂ ਬਾਅਦ ਰਾਤ ਨੂੰ ਧਰਮਵੀਰ ਪਰਦੇਸੀ ਦਾ 9 ਵਜੇ ਨਾਟਕ ਖੇਲਿਆ ਜਾਊਗਾ 21 ਰਾਤ ਨੂੰ ਜੀ। ਇਸ ਪਿੰਡ ਪੱਧਰ ਤੇ ਮੈਨੂੰ ਬਹੁਤ ਸਹਿਯੋਗ ਆ ਜੀ।
ਪਹਿਲਾਂ ਤਾਂ ਮੈਂ ਬਾਬਾ ਜੀ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਹਾਂ ਅਤੇ ਸਾਰਿਆਂ ਨੂੰ ਅਪੀਲ ਕਰਦਾ ਹਾਂ ਵੀ ਉਹ 18, ਸੌਰੀ, 19, 20, 21, 2 ਦਿਨ ਲਗਾਤਾਰ ਮੇਲਾ ਚੱਲੇਗਾ, ਲੰਗਰ ਵੀ ਅਟੁੱਟ ਚੱਲੇਗਾ, ਨਾਮੀ ਕਲਾਕਾਰ ਆਉਣਗੇ। ਤੇ 21 ਤਰੀਕ ਨੂੰ ਜਿਹੜੇ ਛਿੰਝ ਮੇਲਾ, ਨਾਮੀ ਭਲਵਾਨ ਸਾਡੇ ਪ੍ਰਿਤਪਾਲ ਫਗਵਾੜਾ ਅਤੇ ਹੋਰ ਸਾਰੇ ਜਿਹੜੇ ਆ ਰਹੇ ਆ, ਉਹਨਾਂ ਨੂੰ ਘੋਲ ਦੇਖਣ ਲਈ ਸਾਰਿਆਂ ਨੂੰ ਅਪੀਲ ਕਰਦਾ ਵੀ ਉਹ ਜਿਹੜੀ ਘੋਲ ਦੇ ਦੇਖਣ ਲਈ ਵੀ ਤੇ ਮੇਲੇ ਵਿੱਚ ਵੀ ਹਾਜ਼ਰੀ ਲਵਾਉਣ। ਤੇ ਆਪਣੇ ਜਿਹੜੇ ਰਜਿੰਦਰ ਕੁਮਾਰ ਬਾਂਕਾ ਜੀ, ਬਾਬਾ ਜੀ ਜਿਹੜੇ ਜਗ੍ਹਾ ਤੇ ਇੱਥੇ ਗੱਦੀ ਨਸ਼ੀਨ ਆ, ਇਹਨਾਂ ਦੀ ਰਹਿਨੁਮਾਈ ਥੱਲੇ ਹੋ ਰਿਹਾ। ਪਿਛਲੇ ਸਾਲ ਵੀ ਹੋਇਆ, ਬਹੁਤ ਵਧੀਆ ਹੋਇਆ। ਇਹਨਾਂ ਦਾ ਬਹੁਤ ਵਧੀਆ ਉਪਰਾਲਾ ਆ। ਜਿੱਥੇ ਪਿੰਡ ਦਾ ਨਾਮ ਰੋਸ਼ਨ ਹੁੰਦਾ ਆ, ਉੱਥੇ ਬੱਚਿਆਂ ਨੂੰ ਵੀ ਇੱਕ ਸੇਧ ਮਿਲਦੀ ਆ ਨਸ਼ੇ ਤੋਂ ਦੂਰ ਰਹਿਣ ਦੀ। ਤੇ ਮੈਂ ਸਾਰਿਆਂ ਨੂੰ ਇਹੀ ਅਪੀਲ ਕਰਦਾ ਵੀ ਉਸ ਦਿਨ ਆਪਣਾ 3 ਦਿਨ ਜ਼ਰੂਰ ਇੱਥੇ ਹਾਜ਼ਰੀ ਲਵਾਓ, ਤਾਂ ਜੋ ਆਪਾਂ ਉਹਨਾਂ ਦੇ ਭਲਵਾਨਾਂ ਤੋਂ ਵੀ ਕੁਝ ਸਿੱਖੀਏ, ਕਲਾਕਾਰਾਂ ਦੇ ਕੋਲ ਜੋ ਕਲਾਕਾਰ ਆਪਣੀ ਕਲਾ ਦਿਖਾਉਂਦੇ ਔਰ ਆਪਣੇ ਜਿਹੜੇ ਬਾਬਾ ਜੀ ਦੇ ਗੁਣਗਾਨ ਕਰਦੇ, ਉਹਨਾਂ ਵਿੱਚ ਵੀ ਸਾਨੂੰ ਕੁਝ ਸਿੱਖਣ ਨੂੰ ਬੜਾ ਕੁਝ ਮਿਲਦਾ ਹੈ। ਮੇਰੀ ਇਹੀ ਅਪੀਲ ਆ, ਸਾਰੇ ਪਹੁੰਚੋ। ਔਰ ਬਾਬਾ ਜੀ ਦੀ ਵੀ ਇਹੀ ਆ, ਅਸੀਂ ਵੀ ਸਾਰੇ ਸੇਵਾਦਾਰਾਂ ਨੂੰ ਵੀ, ਵੀ ਆਪਾਂ ਵੱਧ ਤੋਂ ਵੱਧ ਜਿੰਨਾ ਵੀ ਆਪਾਂ ਇੱਥੇ ਸੇਵਾ ਕਰ ਸਕਦੇ ਹਾਂ, ਆਪਾਂ ਸੇਵਾ ਕਰੀਏ ਤੇ ਨਾਲ ਆਪਾਂ ਅੱਗਿਓਂ ਵੀ ਅਗਲੇ ਸਾਲ ਨੂੰ ਵੀ ਇਹਨੂੰ ਮਾਲਕ ਮਿਹਰ ਕਰੇ। ਪਿਛਲੇ ਸਾਲ ਬਹੁਤ ਵਧੀਆ ਹੋਇਆ, ਇਸ ਸਾਲ ਉਸ ਤੋਂ ਵੀ ਵਧੀਆ ਹੋਏਗਾ, ਮਾਲਕ ਮਿਹਰ ਕਰੇ, ਅਗਲੇ ਸਾਲ ਵੀ ਆਪਾਂ ਕਰੀਏ। ਧੰਨਵਾਦ।
ਜੈ ਪੀਰਾਂ ਦੀ ਜੀ।
ਤੇ ਬਹੁਤ ਹੀ ਵਧਾਈਆਂ, ਮੁਬਾਰਕਾਂ ਜੀ। ਸਾਡੇ ਪਿੰਡ ਲਖਦਾਤਾ ਲਾਲਾ ਵਾਲੇ ਪੀਰ ਜੀ ਦੀ ਜਗ੍ਹਾ ਤੇ ਮੇਲਾ ਹੋ ਰਿਹਾ ਜੀ। 19, 20, 21 ਤਰੀਕ ਦਾ ਮੇਲਾ ਜੀ। ਇਸ ਦੇ ਵਿੱਚ ਛਿੰਝ ਵੀ ਹੋਣੀ ਆ। ਇਹਨਾਂ ਦੇ ਮੁੱਖ ਸੇਵਾਦਾਰ ਸਾਡੇ ਬਾਬਾ ਜੀ ਰਜਿੰਦਰ ਕੁਮਾਰ ਬਾਂਕਾ ਜੀ, ਜੋ ਕਿ ਇਸ ਮੇਲੇ ਨੂੰ ਸ਼ੁਰੂ ਕਰਾਉਂਦੇ ਹਨ। ਇਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਕਿ ਇਹਨਾਂ ਨੇ ਪਿੰਡ ਦੇ ਵਿੱਚ ਛਿੰਝ ਦਾ ਜਿਹੜਾ ਛਿੰਝ ਕਰਾਈ ਆ, ਇਹਨਾਂ ਨੇ ਪਹਿਲੀ ਵਾਰ ਪਿਛਲੇ ਸਾਲ ਸ਼ੁਰੂ ਕਰਾਈ ਆ ਤੇ ਬਹੁਤ ਵਧੀਆ ਰਿਸਪਾਂਸ ਮਿਲਿਆ ਜੀ। ਤੇ ਅਸੀਂ ਚਾਹੁੰਦੇ ਵੀ ਇੱਦਾਂ ਹੀ ਹਰ ਸਾਲ ਬਾਬਾ ਜੀ ਆਪਣੇ ਛਿੰਝ ਕਰਾਉਣ ਤੇ ਸਾਡੇ ਜਿਹੜੇ ਬੱਚੇ ਆ, ਆਉਣ ਵਾਲਾ ਜਿਹੜੀ ਜਨਰੇਸ਼ਨ ਆ, ਉਹ ਨਸ਼ਿਆਂ ਤੋਂ ਦੂਰ ਰਹੇ ਜੀ।